ਗੋਬਿੰਦਪੁਰ ਸਾਹਿਬ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਵੱਲੋਂ ਅੱਜ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਵੱਖ-ਵੱਖ ਸਕੂਲਾਂ ਵਿੱਚ ਵਿਦਿਆਰਥੀਆਂ ਦੀ ਸਿੱਖਿਆ ਵਿੱਚ ਵਾਧਾ ਕਰਦਿਆਂ ਉਸਾਰੀ ਗਈ ਚਾਰ ਦੀਵਾਰੀ, ਜਿਨ੍ਹਾਂ ਵਿੱਚ ਉੱਪਰ ਸ਼ਾਨਦਾਰ ਪੇਂਟਿੰਗ ਕੀਤੀਆਂ ਗਈਆਂ ਹਨ ਅਤੇ ਨਵੇਂ ਉਸਾਰੇ ਗਏ ਕਲਾਸਰੂਮਾਂ ਆਦਿ ਬਣਾਉਣ ਦੇ ਵਿਕਾਸ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਆਪਣੇ ਸੰਬੋਧਨ ਵਿੱਚ ਵਿਧਾਇਕ ਅਮਰਪਾਲ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗਤੀਸ਼ੀਲ ਅਗਵਾਈ ਹੇਠ ਸਾਡੀ ਸਰਕਾਰ ਦਾ ਮੁੱਖ ਉਦੇਸ਼ ਪੰਜਾਬ ਨੂੰ ਖੁਸ਼ਹਾਲ ਅਤੇ ਪ੍ਰਗਤੀਸ਼ੀਲ ਸੂਬਾ ਬਣਾਉਣ ਹੈ। ਇਸ ਮੌਕੇ ਤੇ ਸਰਪੰਚ ਨੱਤ ਸੁਖਵਿੰਦਰ ਸਿੰਘ, ਸਰਪੰਚ ਮੋਕਲ ਲੱਖਾ ਸਿੰਘ, ਪ੍ਰਿੰਸੀਪਲ ਅਰਵਿੰਦਰਜੀਤ ਸਿੰਘ ਭਾਟੀਆ, ਪ੍ਰਿੰਸੀਪਲ ਸ਼ਸ਼ੀ ਕਿਰਨ, ਮੁਕੇਸ਼ ਕੁਮਾਰ, ਵਿਪਨ ਪਾਸਰ, ਮਨਦੀਪ ਕੌਰ, ਲਖਵਿੰਦਰ ਕੌਰ, BPEO Tarsem Singh, block ਪ੍ਰਧਾਨ ਸੁਖਵਿੰਦਰ ਸਿੰਘ, ਬਲਜਿੰਦਰ ਸਿੰਘ, ਰਜਿੰਦਰ ਪਾਲ ਕੌਰ, ਅਲਕਾ ਅਤੇ ਸਮੂਹ ਪਿੰਡ ਵਾਸੀ। ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਰਿਪੋਰਟ। Bureau chief Davinder Singh.
ਹਾਂ, ਹੋਣ ਡਈ, ਹੋਣ ਡਈ।
ਤੁਹਾਨੂੰ ਕੱਲ੍ਹ ਦਾ ਪਤਾ ਹੋਣਾ।
ਵਿਧਾਨ ਸਭਾ ਹਲਕਾ ਦੇ MLA ਸਾਹਿਬ ਸ਼੍ਰੀ ਅਮਰਪਾਲ ਸਿੰਘ ਜੀ ਅੱਜ ਨੱਤ ਮੋਕਲ ਸਕੂਲ ਦੇ ਮਿਡਲ ਅਤੇ ਪ੍ਰਾਇਮਰੀ ਬ੍ਰਾਂਚਸ ਦੀ ਨਵ ਨਿਰਮਾਤ ਬਿਲਡਿੰਗ ਦਾ ਉਦਘਾਟਨ ਕਰਨ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਸ ਕਰਕੇ ਮੈਂ ਹੁਣ ਬਹੁਤੇ ਸ਼ਬਦ ਨਾ ਯੂਜ਼ ਕਰਦੇ ਹੋਏ
ਮੈਂ ਰਿਕੁਐਸਟ ਕਰਦਾ।
ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਤੁਹਾਡੇ ਤੋਂ ਮਾਫੀ ਵੀ ਮੰਗਦਾ ਹਾਂ। ਕਾਰਨ ਕਈ ਹੋ ਜਾਂਦੇ ਆ ਲੇਟ ਹੋਣ ਦੇ, ਜਿੱਦਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਬਾਹਰ ਏਦਾਂ ਜਦੋਂ ਸਾਨੂੰ ਘੇਰ ਲਿਆ ਜਾਂਦਾ ਤਾਂ ਫਿਰ ਕਿਤੇ ਨਾ ਕਿਤੇ ਲੇਟ ਹੋ ਜਾਈਦਾ। ਅਦਰਵਾਈਜ਼ ਮੈਂ ਟਾਈਮ ਤੇ ਪਹੁੰਚਾਂ। ਔਰ ਅੱਜ ਅਸੀਂ ਜਿਸ ਮਕਸਦ ਵਾਸਤੇ ਇੱਥੇ ਇਕੱਤਰ ਹੋਏ ਹਾਂ, ਉਹ ਮਕਸਦ ਇਹੀ ਹੈ ਕਿ ਸਾਨੂੰ ਆਪਣੇ ਬੱਚਿਆਂ ਵਾਸਤੇ ਉਹ ਕਰ ਦਿੱਤਾ ਹੈ ਔਰ ਵਾਅਦਾ ਹੈ ਕਿ ਅਸੀਂ ਹੋਰ ਕਰਾਂਗੇ। ਬਸ ਹੁਣ ਤੁਹਾਡਾ ਰਹਿ ਗਿਆ, ਤੁਹਾਡੀ ਡਿਊਟੀ ਰਹਿ ਗਈ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਵੇਂ ਪੜ੍ਹਾਉਣਾ ਹੈ। ਤਾਂ ਜਿਹੜੀਆਂ ਚਾਹੀਦੀਆਂ ਨੇ ਬੱਚਿਆਂ ਨੂੰ ਉਹ ਪ੍ਰੋਵਾਈਡ ਕੀਤੀ। ਤਾਂ ਫਿਰ ਅਸੀਂ ਗਲਤ ਹੋ ਸਕਦੇ ਹਾਂ। ਅਸੀਂ ਕਿਤੇ ਨਾ ਕਿਤੇ ਜਿਹੜੇ ਉਹ ਲੀਡਰ ਨੇ ਪਿੰਡਾਂ ਦੇ ਵਿੱਚ ਬੈਠੇ, ਸੋ ਕਾਲਡ, ਇਹਨਾਂ ਦੀਆਂ ਗੱਲਾਂ 'ਚ ਆ ਕੇ ਤੇ ਕਹਿ ਸਕਦੇ ਆ ਕਿ ਅਸੀਂ ਵੀ ਝੂਠ ਵੱਲ ਜਿਹੜੇ ਜਾ ਰਹੇ ਹਾਂ। ਤੇ ਹੁਣ ਦੇਖੋ, ਅਸੀਂ ਬੱਚਿਆਂ ਦੀ ਪੜ੍ਹਾਈ ਲੈ ਕੇ ਆਏ ਹਾਂ, ਬੱਚਿਆਂ ਨੂੰ ਪੜ੍ਹਾਉਣਾ, ਪਰ ਫਿਰ ਵੀ ਸਾਡੇ ਕਈ ਪਰਿਵਾਰ ਨੇ ਜੋ ਕਹਿ ਦਿੰਦੇ ਆ ਕਿ ਸਰਕਾਰ ਨੇ ਕੀਤਾ ਹੀ ਕੀ ਆ ਸਾਡੇ ਲਈ, ਪਰ ਮੈਂ ਗਿਣਾ ਕੇ ਜਾਊਂਗਾ ਸਾਰਾ ਕੁਝ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਅਕਾਲੀ, ਬੀਜੇਪੀ ਔਰ ਕਾਂਗਰਸੀ ਝੂਠੇ ਜਿਹੇ ਲੀਡਰ ਬੈਠੇ ਹੁੰਦੇ ਆ, ਇਹਨਾਂ ਨੂੰ ਕਦੀ ਅਸੀਂ ਕਿਹਾ ਕਿ ਸਾਨੂੰ ਸਰਕਾਰ ਵੱਲੋਂ ਇੰਨਾ ਸਹੂਲਤਾਂ ਮਿਲ ਰਹੀਆਂ, ਸਾਨੂੰ ਤੁਹਾਡੀ ਲੋੜ ਨਹੀਂ? ਕਹਿੰਦੇ ਹੁੰਦੇ ਆ ਨਾ ਕਿ ਜਿਹੜਾ ਬੰਦਾ ਤੁਹਾਡੇ ਲਈ ਕਰਨਾ ਚਾਹੀਦਾ ਹੈ। ਹੁਣ ਜਿੱਦਾਂ ਤੁਹਾਡਾ ਅਹਿਸਾਨ ਸਾਡੇ ਤੇ ਆ, ਤੁਸੀਂ ਸਾਨੂੰ ਐਮਐਲਏ ਬਣਾਇਆ, ਸਰਕਾਰ ਬਣਾਈ, ਤੁਹਾਡਾ ਅਹਿਸਾਨ ਆ ਸਾਡੇ ਤੇ। ਉਸ ਅਹਿਸਾਨ ਦਾ ਸਾਡਾ ਫਰਜ਼ ਹੈ ਕਿ ਸਰਕਾਰ ਦੇ ਵਿੱਚ ਬਹੁਤ ਸਹੂਲਤਾਂ ਹੁੰਦੀਆਂ ਨੇ ਤੇ ਗੁਰੂ ਨੇ ਅਧਿਆਪਕ, ਅਸੀਂ ਇਹਨਾਂ ਦੀ ਇੱਜ਼ਤ ਕਰਨੀ ਆ ਅਧਿਆਪਕਾਂ ਦੀ, ਔਰ ਇਹਨਾਂ ਦੀ ਇੱਜ਼ਤ ਤਾਂ ਹੀ ਹੋ ਸਕਦੀ ਹੈ ਜੇ ਇਹਨਾਂ ਨਾਲ ਨਿਮਰਤਾ ਨਾਲ ਬੋਲਿਆ ਜਾਏ, ਇਹਨਾਂ ਨੂੰ ਹਮੇਸ਼ਾ ਅਗਰ ਕੋਈ ਸ਼ਿਕਾਇਤ ਆ ਤਾਂ ਉਹਦਾ ਹੱਲ ਕੀਤਾ ਜਾਏ।
ਅੱਜ ਕਿਹੜੇ ਕਿਹੜੇ ਸਕੂਲ ਦਾ ਉਦਘਾਟਨ ਕੀਤਾ?
ਪਹਿਲਾਂ ਤਾਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਸੋਹੀਆਂ ਵਿਖੇ ਸਕੂਲ ਦਾ ਔਰ ਉਸ ਤੋਂ ਬਾਅਦ ਪਿੰਡ ਉਦਨਵਾਲ ਔਰ ਫਿਰ ਪਿੰਡ ਕੰਡੀਲਾ, ਫਿਰ ਪਿੰਡ ਸੱਖੋਵਾਲ ਔਰ ਹੁਣ ਇਸ ਟਾਈਮ ਨੱਤ ਮੋਕਲ ਔਰ ਇਸ ਤੋਂ ਬਾਅਦ ਲੀਲ ਕਲਾਂ ਜਾ ਰਹੇ ਹਾਂ। ਔਰ ਇੱਥੇ ਤਕਰੀਬਨ ਅਸੀਂ 60 ਲੱਖ ਕੁਝ ਹਜ਼ਾਰ ਰੁਪਏ ਦੀ ਗ੍ਰਾਂਟ ਜਿਹੜੀ ਹੈ ਦਿੱਤੀ ਸੀ ਜੀ ਇਹਨਾਂ ਸਕੂਲਾਂ 'ਚ, ਤੇ ਉਹਦੇ ਕੰਮ ਜਿਹੜੇ ਹੋ ਚੁੱਕੇ ਨੇ, ਉਹਨਾਂ ਦਾ ਜਾਇਜ਼ਾ ਲਿਆ ਔਰ ਉਦਘਾਟਨ ਕੀਤੇ ਔਰ ਇਸ ਤਹਿਤ ਜੋ ਬਾਕੀ ਕੰਮ ਨੇ ਉਹਨਾਂ ਦਾ ਵੀ ਅਸੀਂ ਜਿਹੜਾ ਜਲਦ ਤੋਂ ਜਲਦ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ।
ਸਰ, ਪਿੰਡ ਵਾਲਿਆਂ ਦਾ ਸਵਾਲ ਇਹ ਆ ਵੀ ਆਪਾਂ ਜਾਂ ਸਕੂਲ 10ਵੀਂ 12ਵੀਂ ਦਾ ਜਿਹੜਾ ਦਿੱਤਾ ਜਾਵੇ, ਤਾਂ ਕੁੜੀਆਂ ਨੂੰ ਤੁਰ ਕੇ ਜਾਣਾ ਪੈਂਦਾ ਦੂਰ, ਉਹ ਨਾ ਜਾਇਆ ਜਾਵੇ।
ਦੇਖੋ, ਇਹ ਸਾਰੇ ਪਿੰਡਾਂ ਦੇ ਵਿੱਚ ਇਹ ਜਿਹੜਾ ਹੈਗਾ ਨਾ ਇੱਕ ਕਹਿ ਸਕਦੇ ਹੋ ਡਿਮਾਂਡ ਹੈਗੀ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਵੀ ਸਕੂਲ ਨੇ ਸਾਡੇ ਸੈਂਟਰ ਦੇ ਵਿੱਚ ਬਣੇ ਹੋਏ ਨੇ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਆ ਉਹ ਵੱਡਾ ਕਰ ਸਕੀਏ ਔਰ ਉਹਦਾ ਜਿਹੜਾ ਬੱਚਿਆਂ ਨੂੰ ਖਾਸ ਕਰਕੇ ਜਿਹੜਾ ਫਾਇਦਾ ਮਿਲ ਸਕੇ।
ਔਰ ਸਰ, ਕਿਸਾਨਾਂ ਵੱਲੋਂ ਤੁਹਾਡੇ ਵੱਲੋਂ ਜੋ ਕੀਤਾ ਜਾ ਰਿਹਾ, ਧਰਨਾ ਲਗਾਇਆ ਜਾ ਰਿਹਾ, ਬਾਰਡਰ ਰੋਕਿਆ ਜਾ ਰਿਹਾ।
ਦੇਖੋ,
ਕਿਹਾ ਜਾ ਰਿਹਾ ਕਿ ਪੁਰਾਣੀਆਂ ਬਿਲਡਿੰਗਾਂ ਦਾ ਉਦਘਾਟਨ ਕਰਕੇ ਤੇ ਕੰਮ ਕਰ ਰਹੇ, ਨਵੀਂ ਬਿਲਡਿੰਗ ਨਹੀਂ ਬਣਾਈ।
ਮੈਂ ਤਾਂ ਪਹਿਲਾਂ ਵੀ ਕਹਿ ਚੁੱਕਾ ਹਾਂ, ਝੂਠ ਜਿੰਨਾ ਮਰਜ਼ੀ ਕੋਈ ਬੋਲੇ, ਝੂਠ ਸਾਹਮਣੇ ਆ ਜਾਂਦਾ। ਹੁਣ ਆਵਾਮ ਦੇ ਸਾਹਮਣੇ ਹੀ ਆ ਕਿਹੜੇ ਕਮਰੇ ਬਣੇ, ਕਿਹੜੇ ਨਹੀਂ ਬਣੇ, ਆਵਾਮ ਨੂੰ ਪਤਾ ਆ। ਕਿੰਨਾ ਕੁ ਚਿਰ ਇਹ ਝੂਠ ਬੋਲ ਲੈਣਗੇ? ਜਿੰਨੇ ਵੀ ਆ ਨਾ, ਦੇਖੋ, ਕਿਸਾਨ ਯੂਨੀਅਨ ਨਹੀਂ ਮਾੜੀ, ਇਹਨਾਂ ਦੇ ਲੀਡਰ ਜਿਹੜੇ ਮਾੜੇ ਆ, ਝੂਠ ਬੋਲਦੇ ਆ ਨਾ ਜਿਹੜੇ ਝੂਠ ਬੋਲਣ ਵਾਲੇ। ਇਹਨਾਂ ਦੇ ਵਿੱਚ ਬਹੁਤ ਅੱਛੇ ਲੀਡਰ ਸੀਗੇ ਅੱਜ ਤੋਂ ਜਦੋਂ ਇਹ ਹੋਇਆ ਸੀ ਸ਼ੁਰੂ ਸਾਡਾ ਇਹ ਮੋਰਚਾ, ਪਰ ਹੁਣ ਟਾਈਮ ਦੇ ਨਾਲ ਇਹਨਾਂ ਦੇ ਵਿੱਚ ਕੁਝ ਇਹੋ ਜਿਹੇ ਵੀ ਮਤਲਬੀ ਲੋਕ ਜਿਹੜੇ ਜੁੜ ਚੁੱਕੇ ਨੇ, ਜਿਹੜੇ ਆਪਣਾ ਫਾਇਦਾ ਚੁੱਕਣਾ ਚਾਹੁੰਦੇ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ।
ਜੇ ਗੱਲ ਕਰੀਏ ਤੇ ਬਹੁਤ ਜ਼ਿਆਦਾ ਪੰਜਾਬ ਸਰਕਾਰ ਸਕੂਲਾਂ 'ਚ ਪੈਸੇ ਲਗਾ ਰਹੀ ਹੈ, ਹੋਰ ਹਜੇ ਤੱਕ ਵੀ ਰੁਝਾਨ ਲੋਕਾਂ ਦਾ ਪ੍ਰਾਈਵੇਟ ਸਕੂਲਾਂ ਵੱਲ, ਉਹਨਾਂ ਦੇ ਮਾਪਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖੋ, ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ, ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ 'ਚ ਕਈ ਇਹੋ ਜਿਹੇ ਸਕੂਲ ਨੇ ਜਿੱਥੇ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਬੱਚੇ ਆਏ, ਸਰਕਾਰੀ ਸਕੂਲਾਂ 'ਚ ਆਏ ਨੇ। ਔਰ ਬਾਕੀ ਅਸੀਂ ਇਹ ਸਕੂਲ ਵਧੀਆ ਬਣਾ ਰਹੇ ਹਾਂ। ਹੁਣ ਪਬਲਿਕ ਦਾ ਮਨ ਵੈਸੇ ਵੀ ਪ੍ਰਾਈਵੇਟ ਸਕੂਲਾਂ ਤੋਂ ਹਟਦਾ ਜਾ ਰਿਹਾ ਕਿਉਂਕਿ ਖਰਚਾ ਬਹੁਤ ਜ਼ਿਆਦਾ ਹੈ। ਪਰ ਮੈਂ ਜਿੰਨੇ ਵੀ ਪ੍ਰਾਈਵੇਟ ਸਕੂਲਾਂ 'ਚ ਜਾ ਰਹੇ ਬੱਚੇ ਆ, ਉਹਨਾਂ ਦੇ ਮਾਪਿਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਸਕੂਲ ਦੇਖੋ ਆ ਕੇ, ਸਾਡਾ ਸਟਾਫ ਦੇਖੋ, ਸਾਡੇ ਸਕੂਲਾਂ ਦੇ ਵਿੱਚ ਜੋ ਸਹੂਲਤਾਂ ਨੇ ਉਹ ਦੇਖੋ ਔਰ ਪ੍ਰਾਈਵੇਟ ਸਕੂਲਾਂ ਦੇ ਨਾਲ ਉਹਦੀ ਤੁਲਨਾ ਕਰੋ, ਤਾਂ ਫਿਰ ਆਪਣਾ ਬੱਚਿਆਂ ਦਾ ਡਿਸੀਜਨ ਲਓ ਕਿ ਬੱਚੇ ਕਿੱਥੇ ਜਿਹੜੇ ਭੇਜਣੇ ਆ।
ਔਰ ਪੁਲਵਾਮਾ ਦੇ ਵਿੱਚ ਜਿਹੜੇ ਇੱਕ ਹਮਲਾ ਹੋਇਆ, ਨੌਜਵਾਨ ਮਾਰੇ ਗਏ ਬੇਕਸੂਰ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਬਹੁਤ ਦੁਖਦਾਈ ਘਟਨਾ ਆ ਜੀ। ਜੋ 26 ਨੌਜਵਾਨ ਜਿਹੜੇ ਸਾਡੇ ਧਰਮ ਦੇ ਆਧਾਰ ਤੇ ਮਾਰੇ ਗਏ ਨੇ, ਬਹੁਤ ਗਲਤ ਹੈ। ਮੈਂ ਤਾਂ ਇਸ ਵਾਸਤੇ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਸਮਾਜ ਨੂੰ ਜਿਹੜਾ ਸਿੱਖਿਅਕ ਹੋਣਾ ਜ਼ਰੂਰੀ ਹੈ, ਕਿਉਂਕਿ ਮੇਰੀ ਆਦਤ ਹੈ ਕਿ ਮੈਂ ਮੋਸਟਲੀ ਜਿਹੜੇ ਆ ਬਾਕੀ ਦੇਸ਼ਾਂ ਦੇ ਵੀ ਨਿਊਜ਼ ਚੈਨਲ ਜਿਹੜਾ ਦੇਖਦਾ ਰਹਿੰਦਾ ਆ, ਔਰ ਇਸ ਤਹਿਤ ਮੈਂ ਪਾਕਿਸਤਾਨ ਦੇ ਵੀ ਕਾਫੀ ਜਿਹੜੇ ਨਿਊਜ਼ ਚੈਨਲ ਦੇਖੇ, ਉੱਥੇ ਬਸ ਇੱਕੋ ਹੀ ਰਾਗ ਲਾਇਆ ਹੁੰਦਾ ਆ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ। ਸਾਡੇ ਵੀ ਕਈ ਚੈਨਲ ਇੱਦਾਂ ਦੇ ਨੇ ਇੰਡੀਆ ਦੇ, ਜਿੱਥੇ ਕਿ ਹਿੰਦੂ ਮੁਸਲਿਮ, ਹਿੰਦੂ ਮੁਸਲਿਮ ਬਸ ਕਿਹਾ ਜਾਂਦਾ। ਮੇਰੀ ਆਪਣੀ ਸੋਚ ਹੈ ਕਿ ਸੁਪਰੀਮ ਕੋਰਟ ਆਫ ਇੰਡੀਆ ਜੋ ਹੈਗਾ ਆਪਣਾ ਇੱਕ ਆਰਡਰ ਪਾਸ ਕਰੇ, ਜਿਸ ਤਹਿਤ ਇਹ ਹੋਏ ਕਿ ਕਿਸੇ ਵੀ ਸਟੇਜ ਤੋਂ, ਕਿਸੇ ਵੀ ਚੈਨਲ ਤੋਂ ਜਾਂ ਕੋਈ, ਜੇਕਰ ਸਰਕਾਰ ਚੰਗੀ ਹੋਵੇ ਨਾ, ਸੈਂਟਰ ਗਵਰਨਮੈਂਟ ਚੰਗੀ ਹੋਵੇ ਤੇ ਕਾਨੂੰਨ ਪਾਸ ਕਰੇ ਕਿ ਕੋਈ ਵੀ ਸਟੇਜ ਤੋਂ ਕਿਸੇ ਵੀ ਧਰਮ ਦਾ ਨਾਮ ਨਹੀਂ ਲਏਗਾ, ਕੋਈ ਵੀ ਚੈਨਲ ਕਿਸੇ ਧਰਮ ਦਾ ਨਾਮ ਨਹੀਂ ਲਏਗਾ। ਸਿਰਫ ਤੇ ਸਿਰਫ ਜੇ ਉਹ ਇੰਡੀਅਨ ਆ ਤਾਂ ਉਹਦਾ ਨਾਮ ਕਹੇਗਾ ਵੀ ਸਿਟੀਜ਼ਨ ਆਫ ਇੰਡੀਆ ਫਲਾਣ ਜਗ੍ਹਾ ਦਾ, ਉਹ ਨਾਮ ਤੋਂ ਉਚਾਰੇ। ਅਦਰਵਾਈਜ਼ ਧਰਮ ਦਾ ਨਾਮ ਬਿਲਕੁਲ ਬੰਦ ਹੋ ਜਾਏਗਾ ਤੇ ਸਾਰਾ ਕੁਝ ਖਤਮ ਹੋ ਜਾਏਗਾ। ਬਹੁਤ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ। ਪੰਜਾਬ ਨੇ ਵੀ ਇਹ ਬਹੁਤ ਹੰਢਾਇਆ। ਤੋ ਜੰਮੂ ਕਸ਼ਮੀਰ 'ਚ ਜੋ ਹੋ ਰਿਹਾ ਹੈ, ਕਾਫੀ ਦੇਰ ਤੱਕ ਹਾਲਾਤ ਬਹੁਤ ਸ਼ਾਂਤ ਸੀਗੇ, ਹੁਣ ਹਾਲਾਤ ਫਿਰ ਵਿਗੜੇ ਆ, ਬਹੁਤ ਬੁਰਾ ਲੱਗਦਾ ਆ। ਇਹਦੇ ਨਾਲ ਜੰਮੂ ਕਸ਼ਮੀਰ ਦੇ ਜੋ ਲੋਕ ਸੀਗੇ, ਉਹਨਾਂ ਦੀ ਵੀ ਜੇਬ ਤੇ ਬੋਝ ਪੈਂਦਾ ਹੈ, ਕਿਉਂਕਿ ਇੱਕ ਟੂਰਿਸਟ ਪਲੇਸ ਸੀਗੀ ਔਰ ਬਹੁਤ ਨੁਕਸਾਨ ਹੋਇਆ ਇਸ ਚੀਜ਼ ਦਾ।
ਔਰ ਭਾਰਤ ਸਰਕਾਰ ਵੱਲੋਂ ਨਾਕਾ ਬੰਦ ਕਰਨ ਦੀ ਕੀਤੀ ਗਈ ਅਪੀਲ, ਕੀ ਕਹਿਣਾ ਚਾਹੋਗੇ?
ਦੇਖੋ, ਲਾਂਘੇ ਦੇ ਨਾਲ ਜਿਹੜਾ ਹੈਗਾ ਆ, ਇੱਕ ਤਾਂ ਬਿਜ਼ਨਸ ਖਰਾਬ ਹੋਣਾ ਆ। ਚਲੋ, ਇਹ ਵਿਰੋਧ ਕਰਨ ਦਾ ਤਰੀਕਾ ਹੈਗਾ ਸਰਕਾਰ ਦਾ, ਬਟ ਐਕਚੁਅਲ ਜੋ ਹਾਲਾਤ ਨੇ ਉਹ ਇਹੀ ਆ ਕਿ ਸਾਨੂੰ ਪਬਲਿਕ ਨੂੰ ਜਾਗਰੂਕ ਕਰਨਾ ਪਏਗਾ। ਜੋ ਧਰਮ ਦੇ ਨਾਂ ਤੇ ਇੱਕ ਦੂਜੇ ਨੂੰ ਕਰਦੇ ਨੇ, ਉਸ ਚੀਜ਼ ਨੂੰ ਹਟਾਉਣਾ ਪਏਗਾ। ਵੈਸੇ ਤੇ ਦੇਖਿਆ ਜਾਏ ਤੇ ਨਾ ਤੇ ਪਾਕਿਸਤਾਨ ਦੀ ਆਵਾਮ ਲੜਾਈ ਚਾਹੁੰਦੀ, ਨਾ ਇੰਡੀਆ ਦੀ ਆਵਾਮ ਲੜਾਈ ਚਾਹੁੰਦੀ ਹੈ। ਇਹ ਤਾਂ ਸਿਰਫ ਉਹੀ ਲੋਕ ਕਰਾਉਂਦੇ ਆ ਜਿਹੜੇ ਆਪਣੇ ਮਤਲਬ ਵਾਸਤੇ ਫਾਇਦਾ ਜਿਹੜਾ ਦੇਖਦੇ ਆ, ਉਹੀ ਸਾਰਾ ਕੁਝ ਕਰਾਉਂਦੇ ਆ।
ਔਰ ਲਾਸਟ ਸਵਾਲ ਸਰ, ਪਿੰਡਾਂ ਵਿੱਚ ਕਈ ਵਿਕਾਸ ਛੱਪੜਾਂ ਦੇ, ਉਹ ਨਾਲੀਆਂ ਤੇ ਰਹਿ ਗਏ, ਉਹ ਪੰਜਾਬ ਸਰਕਾਰ ਤੋਂ
ਦੇਖੋ ਜੀ, ਉਹਦੇ ਮਤੇ ਪਾ ਚੁੱਕੇ ਆ। 28 ਮਾਰਚ ਤੱਕ ਜਿਹੜੇ ਛੱਪੜਾਂ ਦੇ, ਸਾਰੇ ਛੱਪੜਾਂ ਦੇ ਟੋਟਲੀ ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਸਾਰਿਆਂ ਦੀ ਜਿਹੜੀ ਸਫਾਈ ਉਹ ਕਰਵਾਈ ਜਾਏਗੀ। ਔਰ ਇਹਦਾ ਜਿਹੜਾ ਸਾਡੇ ਬਜਟ ਦੇ ਵਿੱਚ ਵਿਸ਼ੇਸ਼ ਜਿਹੜਾ ਉਹ ਰੱਖਿਆ ਗਿਆ ਆ ਬਜਟ, ਉਹਦੇ ਨਾਲ ਅਸੀਂ ਸਾਰੇ ਪਿੰਡਾਂ ਦੇ ਛੱਪੜਾਂ ਦੀ ਸਫਾਈ ਕਰਵਾ ਰਹੇ ਹਾਂ।
ਪਹਿਲੇ ਆਧਾਰ ਤੇ?
ਹਾਂਜੀ, ਪਹਿਲ ਦੇ ਆਧਾਰ ਤੇ।
Thank you, ਧੰਨਵਾਦ।